ਆਪਸ ਵਿੱਚ ਗੁਰਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਬਿਰਵੀ ਤੇ ਵਾਂਝੀ ਨਾ ਰਹੇ। ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅਕਾਲ ਪੁਰਖ ਪਰਮਾਤਮਾ ਜੀ ਨੇ ਸਾਡੇ ਤੇ ਬੜੀ ਹੀ ਮਹਾਨ ਕਿਰਪਾ ਮਹਿਰਾਮਤ ਕੀਤੀ ਹੈ, ਤਾਂ ਕਰਕੇ ਸਾਨੂੰ ਸਤ ਸੰਗਤ ਦੀਆਂ ਇਹ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਹਨ। ਸੋ ਜਿੱਥੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਵਿਚਾਰ ਕਰ ਰਹੇ ਸੀ ਕਿ ਜਿਸ ਵੇਲੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆਪਣੇ ਨਾਲ ਹਥਿਆਰਬੰਦ ਸੂਰਮਿਆਂ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਨਾਨਕ ਮਤੇ ਤੇ ਜਦੋਂ ਹੀ ਜੋਗੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਨਾਲ ਬਹੁਤ ਸਾਰੇ ਸੂਰਮੇ ਲੈ ਕੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਮਰਜ਼ਾਦਾ ਨੂੰ ਬਹਾਲ ਕਰਾਉਣ ਵਾਸਤੇ, ਗੁਰੂ ਘਰ ਦੀ ਬੇਅਦਬੀ ਨੂੰ ਰੋਕਣ ਵਾਸਤੇ ਆਏ ਹੈ, ਤਾਂ ਕਵੀ ਜੀ ਕਹਿੰਦੇ ਉਸੇ ਵੇਲੇ ਜੋਗੀ ਜਿਹੜੇ ਸਨ ਉਹ ਨਾਨਕ ਮਤੇ ਦੀ ਧਰਤੀ ਤੋਂ ਨੱਸ ਗਏ, ਕਿਉਂਕਿ ਉਹਨਾਂ ਦੇ ਮਨ ਵਿੱਚ ਇਹ ਡਰ ਸੀ ਕਿ ਜੇਕਰ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਹੈ ਤੇ ਹੋ ਸਕਦਾ ਇਹਨਾਂ ਨੇ ਸਾਨੂੰ ਗ੍ਰਿਫਤਾਰ ਕਰ ਲੈਣਾ, ਪਤਾ ਨਹੀਂ ਕਿਹੜੇ ਰੂਪ ਵਿੱਚ ਸਾਨੂੰ ਸਜ਼ਾਵਾਂ ਭੁਗਤਣੀਆਂ ਪੈਣੀਆਂ ਨੇ। ਆਓ ਸਾਹਿਬ ਜੀ ਕਿਰਪਾ ਕਰਨ, ਅਗਲਾ ਜੋ ਪ੍ਰਸੰਗ ਹੈ ਉਹਦੀ ਵਿਚਾਰ ਆਪਾਂ ਸਤਿਗੁਰਾਂ ਦੀ ਕਿਰਪਾ ਨਾਲ ਕਰ ਸਕੀਏ। ਸ਼ਾਇਦ ਮੈਨੂੰ ਲੱਗਦਾ ਲਾਈਟ ਚਲੀ ਗਈ, ਕਿਉਂਕਿ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਸਾਊਂਡ ਦੀ ਉੱਧਰੋਂ। ਤੇ ਆਓ ਇੱਕ ਵਾਰੀ ਸਾਰੇ ਆਪਾਂ ਸਤਿਗੁਰਾਂ ਨੂੰ ਸੀਸ ਝੁਕਾਉਂਦਿਆਂ ਉਚਾਰਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਚੌਪਈ। ਹੇ ਪ੍ਰਭੂ ਰਾਬਰ ਕਉ ਅਪਵਾਦ।
ਤੇ ਉਸ ਵੇਲੇ ਕੁਝ ਲੋਕ ਐਸੇ ਸਨ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿਣ ਲੱਗੇ, ਮਹਾਰਾਜ ਇਸ ਗੱਲ ਕਰਕੇ ਆਪ ਜੀ ਦੀ ਨਿੰਦਿਆ ਹੋਵੇਗੀ,
ਬਿਗਰੈ ਬਿਰਦ ਰਖੋ ਮਿਰ ਯਾਦ।
ਕਿਉਂਕਿ ਜੇਕਰ ਤੁਸੀਂ ਗੁਰੂ ਅਸਥਾਨ ਦੀ ਮਰਜ਼ਾਦਾ ਨੂੰ ਬਹਾਲ ਨਾ ਕਰਾਇਆ, ਇਹਨਾਂ ਜੋਗੀਆਂ ਦੇ ਕੋਲੋਂ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਅਸਥਾਨ ਨੂੰ ਆਜ਼ਾਦ ਨਾ ਕਰਵਾਇਆ, ਤਾਂ ਇਹਦੇ ਨਾਲ ਧਰਮ ਵਿਗੜੇਗਾ। ਇਸ ਕਰਕੇ ਇਸ ਦਰ ਦੀ ਜਿਹੜੀ ਮਰਜ਼ਾਦਾ ਹੈ ਉਹਨੂੰ ਆਪ ਜੀ ਨੇ ਕਾਇਮ ਰੱਖਣਾ ਹੈ।
ਸਤਿਗੁਰ ਸਦਾ ਸਲਾਮਤ ਗਾਦੀ।
ਤੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਜਿਹੜੀ ਗੱਦੀ ਹੈ ਨਾ, ਜਿਸ ਗੱਦੀ ਤੇ ਆਪ ਜੀ ਬੈਠੇ ਹੋ, ਇਹ ਗੱਦੀ ਸਦਾ ਸਲਾਮਤ ਰਹੇ।
ਬਿਗਰੈ ਪ੍ਰਾਪਤ ਜੈ ਕਹੋ ਬਾਦੀ।
ਤੇ ਨਾਲ ਹੀ ਕਹਿਣ ਲੱਗਿਆ, ਮਹਾਰਾਜ ਹੁਣ ਮੈਂ ਆਪ ਜੀ ਨੂੰ ਕੀ ਕਹਿ ਸਕਦਾ ਹਾਂ, ਕਿਸ ਤਰ੍ਹਾਂ ਆਪ ਜੀ ਨੂੰ ਮਿਲ ਸਕਦਾ ਹਾਂ, ਕਿਉਂਕਿ ਆਪ ਜੀ ਦੀ ਬਾਬਤ ਮੈਂ ਆਪਣੀ ਰਸਨਾ ਤੋਂ ਬਹੁਤ ਮਾੜੇ ਬਚਨ ਕਹੇ ਸਨ।
ਮਮ ਤਨ ਤਜੈ ਜੇ ਸੁਧਰੈ ਥਾਨੋ।
ਤੇ ਨਾਲ ਹੀ ਇਹ ਜਿਹੜਾ ਅਲਮਸਤ ਨਾਮ ਦਾ ਸਾਧੂ ਸੀ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ ਕਿ ਹੇ ਸੱਚੇ ਪਾਤਸ਼ਾਹ ਜੀ, ਜੇ ਮੇਰੇ ਸਰੀਰ ਛੱਡਣ ਦੇ ਨਾਲ ਇਸ ਅਸਥਾਨ ਦੀ ਮਰਜ਼ਾਦਾ ਬਹਾਲ ਹੋ ਸਕਦੀ। ਅੱਜ ਵੀ ਤੁਸੀਂ ਵੇਖੋ, ਬਹੁਤ ਸਿਆਣੇ ਗੁਰਸਿੱਖ ਉਹ ਹੁੰਦੇ ਐ, ਕਹਿੰਦੇ ਭਾਈ ਜੇ ਮੇਰੇ ਲਾਂਭੇ ਹੋਣ ਦੇ ਨਾਲ ਗੁਰੂ ਘਰ ਦੇ ਕਾਰਜ ਵਧੀਆ ਤਰੀਕੇ ਨਾਲ ਚੱਲਦੇ ਐ ਤਾਂ ਮੈਂ ਪਿੱਛੇ ਹਟ ਜਾਣਾ ਤੇ ਬਾਕੀ ਦੇ ਗੁਰਸਿੱਖ ਅੱਗੇ ਆ ਕੇ ਸੇਵਾ ਕਰਨ, ਕਿਉਂਕਿ ਜਿਨ੍ਹਾਂ ਨੇ ਪਕੜ ਨਹੀਂ ਬਣਾਈ ਹੁੰਦੀ। ਪਰ ਜਿਨ੍ਹਾਂ ਨੇ ਪਕੜ ਬਣਾਈ ਹੁੰਦੀ ਹੈ ਉਹ ਸਾਰੀ ਜ਼ਿੰਦਗੀ ਆਪਣੇ ਅਹੁਦਿਆਂ ਤੋਂ ਲਾਂਭੇ ਨਹੀਂ ਹੁੰਦੇ, ਸਾਰੀ ਜ਼ਿੰਦਗੀ ਆਪਣੇ ਪੈਰ ਜਮਾ ਕੇ ਰੱਖਦੇ ਹੈ। ਤੇ ਕਹਿਣ ਲੱਗਿਆ, ਮਹਾਰਾਜ ਜੇ ਮੇਰੇ ਸਰੀਰ ਛੱਡਣ ਦੇ ਨਾਲ ਗੁਰੂ ਘਰ ਦੀ ਮਰਜ਼ਾਦਾ ਕਾਇਮ ਰਹਿ ਸਕਦੀ ਹੈ ਤਾਂ ਮੈਂ ਆਪਣੇ ਪ੍ਰਾਨ ਤਿਆਗ ਦੇਵਾਂਗਾ।
ਭਉ ਤਜ ਦਿਓ ਤਨਕ ਮੈਂ ਪ੍ਰਾਨੋ।
ਤਾਂ ਮੈਂ ਇੱਕ ਪਲ ਦੇ ਵਿੱਚ ਹੀ ਆਪਣੇ ਪ੍ਰਾਣ ਜਿਹੜੇ ਐ ਤਿਆਗ ਦੇਣੇ ਹਨ।
ਤੋ ਨਾ ਜੋਗੀ ਲਹੈ ਵਿਸਾਦੂ।
ਹੋ ਸਕਦਾ ਹੈ ਫਿਰ ਜੋਗੀਆਂ ਨੂੰ ਕੋਈ ਪੀੜ ਨਾ ਹੋਵੇ, ਕਿਉਂਕਿ ਜਦੋਂ ਮੈਂ ਇਸ ਅਸਥਾਨ ਤੇ ਨਾ ਰਿਹਾ ਫਿਰ ਜੋਗੀਆਂ ਨੂੰ ਇੰਜ ਲੱਗੇਗਾ ਹੁਣ ਅਸੀਂ ਆਪਣੀ ਮਨਮਰਜ਼ੀ ਕਰਨੀ ਹੈ, ਫਿਰ ਜੋਗੀਆਂ ਨੂੰ ਕੋਈ ਦੁੱਖ ਨਹੀਂ ਹੋਣਾ।
ਕਰ ਹੰਕਾਰ ਉਠਾਵੈ ਬਾਦੂ।
ਤੇ ਇਹ ਜਿਹੜੇ ਕੰਨ ਪਾਟੇ ਜੋਗੀ ਐ, ਇਹ ਆਪਣੇ ਗਿਆਨ ਦੇ ਹੰਕਾਰ ਦੇ ਵਿੱਚ ਆਪਣੇ ਆਪ ਨੂੰ ਧਰਮੀ ਅਖਵਾਉਣ ਦਾ ਮਾਨ ਲੈ ਕੇ ਬਿਨਾਂ ਕਿਸੇ ਕਾਰਨ ਦੇ ਮੇਰੇ ਨਾਲ ਝਗੜਾ ਕਰਦੇ ਹਨ।
ਸ੍ਰੀ ਨਾਨਕ ਕੀ ਮਹਿਮਾ ਗੌਰੀ।
ਤੇ ਨਾਲ ਹੀ ਕਹਿਣ ਲੱਗੀ ਆ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਜਿਹੜੀ ਵਡਿਆਈ ਹੈ ਨਾ, ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਜਿਹੜੀ ਮਹਿਮਾ ਹੈ, ਉਹ ਬਹੁਤ ਭਾਰੀ ਹੈ।
ਤੁਮਰਾ ਅਛਤ ਹੋਤ ਅਬ ਹੌਰੀ।
ਤੇ ਤੁਹਾਡੀ ਛੋਹ ਤੋਂ ਬਿਨਾਂ, ਭਾਵ ਜੇ ਆਪ ਜੀ ਇਸ ਅਸਥਾਨ ਤੇ ਨਾ ਰਹੇ, ਤੁਸੀਂ ਇੱਥੇ ਰਹਿ ਕੇ ਗੁਰ ਮਰਜ਼ਾਦਾ ਨੂੰ ਬਹਾਲ ਨਾ ਕੀਤਾ, ਤਾਂ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਜਿਹੜੀ ਵਡਿਆਈ ਹੈ ਨਾ, ਉਹ ਕਿਤੇ ਨਾ ਕਿਤੇ ਘਟ ਜਾਵੇਗੀ।
ਤਾ ਪਾਛੈ ਕੀ ਕਿਆ ਹੈ ਚੱਲੀ।
ਤੇ ਮਹਾਰਾਜ ਜੇ ਆਪ ਜੀ ਨੇ ਇਸ ਜਗ੍ਹਾ ਤੇ ਸੁਧਾਰ ਨਾ ਕੀਤਾ, ਇਸ ਜਗ੍ਹਾ ਤੇ ਇਹਨਾਂ ਕੰਨ ਪਾਟੇ ਜੋਗੀਆਂ ਨੇ ਕਬਜ਼ਾ ਕਰ ਲਿਆ, ਫਿਰ ਤੇ ਇਹਨਾਂ ਨੇ ਆਪਣੀ ਮਨਮਰਜ਼ੀ ਕਰਨੀ ਹੈ ਨਾ। ਅੱਜ ਵੀ ਇਸੇ ਤਰ੍ਹਾਂ ਚੱਲਦਾ ਵੀ ਜਿਸ ਬੰਦੇ ਨੇ ਕਬਜ਼ਾ ਕੀਤਾ ਉਹ ਆਪਣੀ ਮਨਮਰਜ਼ੀ ਕਰਦਾ, ਭਾਵੇਂ ਉਹ ਗੁਰੂ ਦੀ ਮਰਜ਼ਾਦਾ ਹੈ ਭਾਵੇਂ ਨਹੀਂ। ਇਸੇ ਤਰ੍ਹਾਂ ਕਹਿਣ ਲੱਗੇ ਮਹਾਰਾਜ ਜੇ ਆਪ ਜੀ ਨੇ ਇਸ ਜਗ੍ਹਾ ਤੇ ਸੁਧਾਰ ਨਾ ਕੀਤਾ ਤਾਂ ਤੁਹਾਡੇ ਜਾਣ ਤੋਂ ਬਾਅਦ ਇਹਨਾਂ ਜੋਗੀਆਂ ਨੇ ਪਤਾ ਨਹੀਂ ਕਿਹੜੀ ਕਿਹੜੀ ਮਰਜ਼ਾਦਾ, ਪਤਾ ਨਹੀਂ ਕਿਹੜੇ ਕਿਹੜੇ ਨਿਯਮ ਹੈ ਇਸ ਜਗ੍ਹਾ ਤੇ ਚਲਾਉਣੇ ਹਨ।
ਅਲਪ ਸਕਤ ਪੀ ਨਿਰਪੈ ਦਲੀ।
ਫਿਰ ਤੁਹਾਡੇ ਜਾਣ ਤੋਂ ਬਾਅਦ ਇਹ ਥੋੜੀ ਤਾਕਤ ਰੱਖਣ ਵਾਲੇ ਜੋਗੀ ਵੀ ਜਿਹੜੇ ਹੈ ਨਾ, ਨਿਰਭਉ ਹੋ ਜਾਵਣਗੇ।
ਕਿਉ ਨਾ ਉਤਾਲਿਤ ਬਨੋ ਸਹਾਇਕਾ।
ਤੇ ਮਹਾਰਾਜ ਕਿਰਪਾ ਕਰਕੇ ਆਪ ਜੀ ਸਹਾਇਕ ਬਣੋ, ਕਿਉਂਕਿ ਗੁਰੂ ਦੇ ਸਿੱਖ ਦੀ ਭਾਵਨਾ ਹੈ ਕਿ ਜਦੋਂ ਵੀ ਕੋਈ ਬਿਪਤਾ ਆਣ ਪੈਂਦੀ ਹੈ ਤੇ ਮੇਰਾ ਪੂਰਾ ਗੁਰੂ ਮੇਰਾ ਸਹਾਈ ਬਣਦਾ। ਜਿੱਥੇ ਵੀ ਮੈਂ ਗੁਰੂ ਨੂੰ ਚੇਤੇ ਕਰਦਾ ਤੇ ਗੁਰੂ ਜੀ ਸਹਾਇਤਾ ਕਰਦੇ ਹਨ।
ਅਸਾ ਕਾਰਜ ਤੁਮਰੈ ਹੀ ਲਾਇਕਾ।
ਤੇ ਨਾਲ ਹੀ ਕਹਿਣ ਲੱਗੇ ਵੀ ਇਹ ਜਿਹੜਾ ਬਹੁਤ ਵੱਡਾ ਕਾਰਜ ਹੈ ਨਾ, ਇਹਦੇ ਲਾਇਕ ਸਿਰਫ ਆਪ ਜੀ ਹੋ, ਤੁਹਾਡੇ ਤੋਂ ਬਿਨਾਂ ਇਹ ਕਾਰਜ ਨਹੀਂ ਹੋ ਸਕਦਾ। ਅੱਜ ਮੈਂ ਇੱਕ ਵਿਦਵਾਨ ਪ੍ਰਚਾਰਕ ਦੀ ਕਥਾ ਸੁਣ ਰਿਹਾ ਸੀ, ਕਿਉਂਕਿ ਸ਼ਾਇਦ ਤੁਹਾਨੂੰ ਪਤਾ ਹੋਵੇ ਅੱਜ ਦੇ ਦਿਨ ਉੱਨੀ ਸੌ ਪਚਾਨਵੇਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਜੀ ਨੂੰ ਸ਼ਹੀਦ ਕੀਤਾ ਸੀ। ਕਿਉਂ ਕੀਤਾ ਸੀ ਭਾਈ? ਮੈਨੂੰ ਮਾਫ ਕਰਿਓ, ਅੱਜ ਅਸੀਂ ਦੂਜੀਆਂ ਤੀਜੀਆਂ ਬਾਰੇ ਜਾਣਕਾਰੀ ਤੇ ਰੱਖਦੇ ਹਾਂ, ਅੱਜ ਅਸੀਂ ਗਾਇਕਾਂ ਬਾਰੇ, ਫਿਲਮੀ ਐਕਟਰਾਂ ਬਾਰੇ, ਹੋਰ ਬਹੁਤ ਚੀਜ਼ਾਂ ਬਾਰੇ ਜਾਣਕਾਰੀ ਰੱਖਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਵੀ ਜਿਨ੍ਹਾਂ ਦੇ ਨਾਂ 'ਤੇ ਅੱਜ ਵੀ ਮਨੁੱਖੀ ਅਧਿਕਾਰ ਸੰਗਠਨ ਬਣੇ ਹੈ, ਜਿਨ੍ਹਾਂ ਦੇ ਨਾਂ 'ਤੇ ਪਿਛਲੇ ਦਿਨਾਂ ਵਿੱਚ ਵਿਦੇਸ਼ਾਂ ਵਿੱਚ ਸਕੂਲ ਖੁੱਲ੍ਹੇ ਹੈ, ਉਹ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਕੌਣ ਸਨ ਤੇ ਉਹਨਾਂ ਦੀ ਕਿੰਨੀ ਵੱਡੀ ਮਹਾਨ ਕੁਰਬਾਨੀ ਹੈ। ਹੁਣ ਬਹੁਤਿਆਂ ਨੂੰ ਤੇ ਪਤਾ ਹੀ ਨਹੀਂ। ਆ ਆ ਦੋ ਦਿਨ ਪਹਿਲਾਂ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦਾ ਸ਼ਹੀਦੀ ਦਿਹਾੜਾ ਸੀ। ਆ ਜਿਹੜੀ ਐਸ ਵਾਈ ਐਲ ਹੈ ਨਾ, ਨਹਿਰ ਹੈ, ਇਹਨੂੰ ਰੋਕਣ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਸੀ, ਕਿਉਂਕਿ ਅਸੀਂ ਕਦੇ ਪੜ੍ਹਿਆ ਹੀ ਨਹੀਂ, ਕਦੇ ਅਸੀਂ ਸਮਝਣ ਦਾ ਯਤਨ ਹੀ ਨਹੀਂ ਕੀਤਾ। ਹਾਂ, ਇਹ ਗੱਲ ਜ਼ਰੂਰ ਕਹਿੰਦੇ ਹਾਂ, ਪਾ ਪੰਜਾਬ ਦਾ ਪਾਣੀ ਖੋਹਣ ਦੇ ਵਿੱਚ ਵੀ, ਪੰਜਾਬ ਨੂੰ ਬੇਲੋੜੇ ਪਾਣੀ ਨਾਲ ਡੋਬਣ ਵਿੱਚ ਸਾਰੀਆਂ ਸਰਕਾਰਾਂ ਦਾ ਯੋਗਦਾਨ ਹੈ, ਅਸੀਂ ਇੱਕ ਨੂੰ ਨਹੀਂ ਕਹਿ ਸਕਦੇ। ਸ਼ਾਇਦ ਉਸ ਬੰਨੇ ਨਹੀਂ ਮੈਂ ਜਾਣਾ। ਸਰਦਾਰ ਜਸਵੰਤ ਸਿੰਘ ਖਾਲੜਾ ਜੀ ਉਹ ਆਪਣੇ ਇੱਕ ਦੋਸਤ ਦੀ ਭਾਲ ਦੇ ਵਿੱਚ ਜਦੋਂ ਕਬਰਸਤਾਨ ਵਿੱਚ ਗਏ, ਸ਼ਮਸ਼ਾਨ ਭੂਮੀ ਵਿੱਚ ਗਏ, ਤਾਂ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਇੱਕ ਦੀ ਗੱਲ ਨਹੀਂ, ਇੱਥੇ ਤਾਂ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਲਵਾਰਸ ਲਾਸ਼ਾਂ ਕਹਿ ਕੇ ਛੱਡ ਦਿੱਤਾ ਗਿਆ।
ਉਹਨਾਂ ਦੀ ਪਹਿਚਾਣ ਗੁਪਤ ਰੱਖੀ ਗਈ। ਫਿਰ ਉਹਨਾਂ ਨੇ ਇਹ ਤੁਹੱਈਆ ਕੀਤਾ, ਥਾਂ ਥਾਂ ਜਾ ਕੇ ਉਹਨਾਂ ਸਮਿਆਂ ਦਾ ਰਿਕਾਰਡ ਫਰੋਲਿਆ, ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਸੱਚ ਲੱਭ ਕੇ ਸਾਹਮਣੇ ਲਿਆਂਦਾ। ਸਰਦਾਰ ਜਸਵੰਤ ਸਿੰਘ ਖਾਲੜਾ ਜੀ ਜਦੋਂ ਕੈਨੇਡਾ ਦੀ ਧਰਤੀ ਤੇ ਗਏ, ਉੱਥੇ ਵੀ ਉਹਨਾਂ ਨੇ ਜਾ ਕੇ ਇਹ ਸਪੀਚ ਦਿੱਤੀ। ਹਾਲਾਂਕਿ ਕੁਝ ਸੂਝਵਾਨ ਗੁਰਸਿੱਖਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਹਾਨੂੰ ਭਾਰਤ ਦੀ ਧਰਤੀ ਤੇ ਵਾਪਸ ਨਹੀਂ ਜਾਣਾ ਚਾਹੀਦਾ, ਕਿਉਂਕਿ ਉੱਥੇ ਤੁਹਾਡੇ ਲਈ ਮਾਹੌਲ ਕੋਈ ਬਹੁਤਾ ਸੁਖਾਵਾ ਨਹੀਂ। ਜਿਸ ਤਰ੍ਹਾਂ ਤੁਸੀਂ ਵੱਡੇ ਵੱਡੇ ਅਫਸਰਾਂ ਨੂੰ ਬੇਨਕਾਬ ਕੀਤਾ ਹੈ ਨਾ, ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਸੱਚ ਸਾਹਮਣੇ ਲਿਆਂਦਾ ਹੈ, ਜਿਨ੍ਹਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਇਹਨਾਂ ਜ਼ੁਲਮੀ ਸਰਕਾਰਾਂ ਨੇ ਮਾਰ ਦਿੱਤਾ, ਖਤਮ ਕਰ ਦਿੱਤਾ। ਮੈਂ ਕਹਿੰਦਾ ਪੱਚੀ ਹਜ਼ਾਰ ਤੇ ਕੇਵਲ ਕੁਝ ਜ਼ਿਲ੍ਹਿਆਂ ਦੇ ਵਿੱਚੋਂ ਸੀ, ਅਜੇ ਜਿਨ੍ਹਾਂ ਨੂੰ ਪਾਣੀ ਵਿੱਚ ਰੁੜ੍ਹ ਦਿੱਤਾ ਗਿਆ, ਕਿਸੇ ਹੋਰ ਤਰੀਕੇ ਨਾਲ ਮਾਰ ਦਿੱਤਾ ਗਿਆ, ਉਹਨਾਂ ਦੀ ਗਿਣਤੀ ਤੇ ਇਦੋਂ ਵੀ ਵੱਧ ਹੋ ਸਕਦੀ ਹੈ। ਸ਼ਾਇਦ ਤੁਹਾਨੂੰ ਪਤਾ ਹੋਵੇ, ਮਾਝੇ ਵਿੱਚ ਕਈ ਇੱਦਾਂ ਦੇ ਪਿੰਡ ਹੈ ਜਿੱਥੇ ਕਈ ਕਈ ਸਾਲ ਬੱਚਿਆਂ ਦੀਆਂ ਬਰਾਤਾਂ ਨਹੀਂ ਸੀ ਚੜ੍ਹੀਆਂ। ਸੋ ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਪਰ ਅੱਜ ਦੇ ਸਾਡੇ ਪ੍ਰਚਾਰਕ ਬੋਲਣ ਤੋਂ ਵੀ ਡਰਦੇ ਆ ਭਾਈ। ਅਸੀਂ ਯਾਦ ਜਸਵੰਤ ਸਿੰਘ ਖਾਲੜਾ ਜੀ ਨੂੰ ਕਰ ਰਹੇ ਹਾਂ, ਜੇ ਉਹ ਆਪਣੇ ਨਿੱਜੀ ਹਿੱਤਾਂ ਦੀ ਗੱਲ ਕਰਦੇ ਤਾਂ ਉਹਨਾਂ ਨੂੰ ਕੀ ਲੋੜ ਸੀ ਇੰਨਾ ਕੁਝ ਕਰਨ ਦੀ? ਕੀ ਲੋੜ ਸੀ ਇੰਨੀ ਵੱਡੀ ਲੜਾਈ ਉਹਨਾਂ ਅਫਸਰਾਂ ਦੇ ਵਿਰੁੱਧ ਲੜਨ ਦੀ ਜਿਹੜੇ ਪਾਵਰਫੁੱਲ ਸਨ, ਜਿਨ੍ਹਾਂ ਦੀ ਸਮੇਂ ਦੇ ਮੰਤਰੀਆਂ ਦੇ ਨਾਲ ਬਹੁਤ ਨੇੜਤਾ ਸੀ? ਕਿਉਂਕਿ ਅਸਲ ਵਿੱਚ ਇਹ ਰਾਜਨੀਤਿਕ ਲੀਡਰ ਤੇ ਇਹ ਅਫਸਰ, ਇਹਨਾਂ ਦੀ ਇੱਕ ਜੁੰਡਲੀ ਹੁੰਦੀ ਹੈ, ਇਹ ਰਲ ਕੇ ਫਿਰ ਇੱਦਾਂ ਦੇ ਜਿਹੜੇ ਬਹੁਤ ਵੱਡੇ ਅਪਰਾਧ ਕਰਦੇ ਆ। ਖੈਰ, ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਆਖਿਆ ਵੀ ਮੈਂ ਕੈਨੇਡਾ ਦੀ ਧਰਤੀ ਤੇ ਰਹਿ ਜਾਵਾਂ, ਪਰ ਮੇਰੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੁਸੀਂ ਕਦੇ ਉਹਨਾਂ ਦੀ ਲਾਸਟ ਸਪੀਚ ਸੁਣੋ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸ਼ਹਾਦਤ ਜਿਹੜੀ ਹੈ ਨਾ, ਇਹ ਗੁਰੂ ਦੀ ਦਿੱਤੀ ਹੋਈ ਬਹੁਤ ਵੱਡੀ ਬਖਸ਼ਿਸ਼ ਹੈ। ਉਹ ਅੰਦਰੋਂ ਜੁੜੇ ਸਨ ਤੇ ਜਦੋਂ ਵਾਪਸ ਪੰਜਾਬ ਦੀ ਧਰਤੀ ਤੇ ਆਏ, ਹੁਣ ਤੁਹਾਨੂੰ ਪਤਾ ਹੀ ਹੈ ਵੀ ਜਿਨ੍ਹਾਂ ਦੇ ਅੱਜ ਤੁਸੀਂ ਕਿਸੇ ਬੰਦੇ ਦਾ ਚਿਹਰਾ ਬੇਨਕਾਬ ਕਰੋ, ਉਹਦਾ ਗੁਨਾਹ ਸਾਹਮਣੇ ਲਿਆਓਗੇ, ਫਿਰ ਉਹ ਤੁਹਾਡੇ ਤੇ ਹਮਲਾ ਤੇ ਕਰੇਗਾ ਨਾ, ਤੁਹਾਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚੇਗਾ। ਮੰਨਿਆ ਜਾਂਦਾ ਹੈ ਵੀ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਆਪਣੇ ਘਰ ਦੇ ਬਾਹਰ ਪਾਰਕ ਵਿੱਚ ਆਪਣੀ ਗੱਡੀ ਧੋ ਰਹੇ ਸੀ।
ਤੇ ਜਦੋਂ ਗੱਡੀ ਧੋ ਰਹੇ ਸੀ, ਉੱਥੇ ਪੁਲਿਸ ਆਈ ਤੇ ਜਦੋਂ ਉਹਨਾਂ ਨੂੰ ਲੈ ਕੇ ਜਾਣ ਲੱਗੇ, ਪਰਿਵਾਰ ਦੇ ਮੈਂਬਰਾਂ ਨੇ ਪੁੱਛਿਆ ਵੀ, ਉਹ ਕਹਿੰਦੇ ਵੀ ਥੋੜ੍ਹੀ ਜਿਹੀ ਪੁੱਛਗਿੱਛ ਕਰਨੀ ਹੈ ਤੇ ਵਾਪਸ ਇਹਨਾਂ ਨੂੰ ਛੱਡ ਦਿਆਂਗੇ। ਛੱਡਣਾ ਤੇ ਕੀ ਸੀ, ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦੇ ਸੱਚ ਲੱਭਣ ਵਾਲੇ ਨੂੰ ਅਖੀਰ ਸਮੇਂ ਦੀ ਜ਼ਾਲਮ ਪੁਲਿਸ ਨੇ ਲਵਾਰਸ ਲਾਸ਼ ਬਣਾ ਦਿੱਤਾ। ਮੈਂ ਤਾਂ ਬੇਨਤੀ ਕੀਤੀ ਹੈ, ਅੱਜ ਦੇ ਦਿਨ ਉਹਨਾਂ ਦੀ ਸ਼ਹਾਦਤ ਹੋਈ ਹੈ ਉੱਨੀ ਸੌ ਪਚਾਨਵੇਂ ਦੇ ਵਿੱਚ। ਹੁਣ ਮੈਨੂੰ ਮਾਫ ਕਰਿਓ, ਅਸੀਂ ਤੇ ਆ ਦੂਜੇ ਤੀਜੇ ਆ ਫਲਾਣੇ ਦੀ ਬਰਸੀ ਮਨਾ ਲਈ, ਢਿਮਕੇ ਦੀ ਬਰਸੀ ਮਨਾ ਲਈ। ਅੱਜ ਦੇ ਦਿਨ ਗਿਆਨੀ ਦਿੱਤ ਸਿੰਘ ਜੀ ਜਿਹੜੇ ਆ, ਉਹਨਾਂ ਨੇ ਵੀ ਅਕਾਲ ਚਲਾਣਾ ਕੀਤਾ ਸੀ ਲਾਹੌਰ ਦੀ ਧਰਤੀ ਤੇ। ਮੈਂ ਅੱਗੇ ਜਾ ਕੇ ਬੇਨਤੀ ਕਰਾਂਗਾ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿਣ ਲੱਗੇ, ਮਹਾਰਾਜ ਤੁਹਾਡੇ ਤੋਂ ਬਿਨਾਂ ਇਹ ਜਿਹੜਾ ਬਹੁਤ ਵੱਡਾ ਕਾਰਜ ਹੈ ਨਾ, ਇਹ ਕੋਈ ਨਹੀਂ ਕਰ ਪਾਉਂਦਾ।
ਲਾਈਏ ਜਗ ਦਤਾ ਪੀਰੀ ਮੀਰੀ।
ਕਿਉਂਕਿ ਆਪ ਜੀ ਨੇ ਪੀਰੀ ਤੇ ਮੀਰੀ ਧਾਰਨ ਕੀਤੀ ਹੈ, ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਨਾਲ ਸਿਪਾਹੀ ਨੀਰ ਨਲ ਕਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਕਿਉਂਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਬਣਾਇਆ ਤਾਂ ਉਹਨਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸਨ।